Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਰਕਾਰ ਨੇ ਜਾਰੀ ਕੀਤੇ ਨਵੇਂ ਆਦੇਸ਼, ਟੋਲ ਕ੍ਰਾਸ ਲਈ ਕੀਤਾ ਐਲਾਨ, ਕੀ ਹੋਵੇਗਾ ਫਾਇਦਾ, ਜਾਣੋ ਪੂਰੀ detail। Road and transport in India ਦੇ ਮਿਨਿਸਟਰ Nitin Gadkari ਨੇ ਟੋਲ ਕ੍ਰਾਸ ਨੂੰ ਲੈ ਕੇ ਇੱਕ ਐਲਾਨ ਕੀਤਾ ਹੈ, ਜਿਸ 'ਚ ਇਹ ਐਲਾਨ ਕੀਤਾ ਗਿਆ ਹੈ ਕਿ ਹੁਣ Fastag ਦੇ ਲਈ ਇੱਕ ਸਾਲ ਦਾ ਪਾਸ ਆਪਸ਼ਨ ਵੀ ਮਿਲਿਆ ਕਰੂਗਾ, ਜਿਸ ਦੀ ਕੀਮਤ 3000 ਰੁਪਏ ਹੋਵੇਗੀ। ਇਹ ਐਲਾਨ ਕੀਤੇ ਹੋਏ ਪਾਸ 15 ਅਗਸਤ ਤੋਂ ਮਿਲਣਗੇ। ਇਸ ਦੀ ਜਾਣਕਾਰੀ ਟਰਾਂਸਪੋਰਟ ਮਿਨਿਸਟਰ Nitin Gadkari ਨੇ ਬੁੱਧਵਾਰ ਨੂੰ ਇੱਕ ਪੋਸਟ ਪਾ ਕੇ ਦਿੱਤੀ ਤੇ ਲਿਖਿਆ, ਇੰਪੋਰਟੈਂਟ ਅਨਾਉਂਸਮੈਂਟ। ਮੁਸ਼ਕਲ ਮੁਕਤ ਹਾਈਵੇ ਯਾਤਰਾ ਵੱਲ ਇੱਕ ਪਰਿਵਰਤਨਸ਼ੀਲ ਕਦਮ ਵਜੋਂ ਅਸੀਂ 3000 ਰੁਪਏ ਦੀ ਕੀਮਤ ਵਾਲਾ Fastag ਆਧਾਰਿਤ ਸਾਲਾਨਾ ਪਾਸ ਪੇਸ਼ ਕਰ ਰਹੇ ਹਾਂ, ਜੋ 15 ਅਗਸਤ 2025 ਤੋਂ ਪ੍ਰਭਾਵੀ ਹੈ। ਐਕਟੀਵੇਸ਼ਨ ਦੀ ਮਿਤੀ ਤੋਂ ਇੱਕ ਸਾਲ ਜਾਂ 200 ਯਾਤਰਾਵਾਂ ਤੱਕ, ਜੋ ਵੀ ਪਹਿਲਾਂ ਆਵੇ, ਲਈ ਵੈਧ ਹੈ। ਇਹ ਪਾਸ ਵਿਸ਼ੇਸ਼ ਤੌਰ ਤੇ ਗੈਰ ਵਪਾਰਕ ਨਿੱਜੀ ਵਾਹਨਾਂ ਜਿਵੇਂ ਕਿ ਕਾਰਾਂ, ਜੀਪਾਂ ਅਤੇ ਵੈਨਾਂ ਲਈ ਤਿਆਰ ਕੀਤਾ ਗਿਆ ਹੈ। ਸਾਲਾਨਾ ਪਾਸ ਦੇਸ਼ ਭਰ ਵਿੱਚ ਰਾਸ਼ਟਰੀ ਰਾਜਮਾਰਗਾਂ ਤੇ ਨਿਰਵਿਘਨ ਅਤੇ ਲਾਗਤ ਪ੍ਰਭਾਵਸ਼ਾਲੀ ਯਾਤਰਾ ਨੂੰ ਸਮਰੱਥ ਬਣਾਏਗਾ। ਐਕਟੀਵੇਸ਼ਨ ਅਤੇ ਨਵੀਨੀਕਰਨ ਲਈ ਇੱਕ ਸਮਰਪਿਤ ਲਿੰਕ ਜਲਦੀ ਹੀ ਰਾਜਮਾਰਗ ਯਾਤਰਾ ਐਪ ਦੇ ਨਾਲ-ਨਾਲ NHAI ਤੇ ਮੋਰਥ ਦੀ ਅਧਿਕਾਰਿਤ Website ਤੇ ਉਪਲਬਧ ਕਰਵਾਇਆ ਜਾਵੇਗਾ। ਇਹ ਨੀਤੀ 60 ਕਿਲੋਮੀਟਰ ਦੀ ਰੇਂਜ ਦੇ ਅੰਦਰ ਸਥਿਤ ਟੋਲ ਪਲਾਜ਼ਿਆਂ ਸੰਬੰਧੀ ਲੰਬੇ ਸਮੇਂ ਤੋਂ ਚੱਲ ਰਹੀਆਂ ਚਿੰਤਾਵਾਂ ਨੂੰ ਦੂਰ ਕਰਦੀ ਹੈ ਅਤੇ ਇੱਕ ਸਿੰਗਲ, ਕਿਫਾਇਤੀ ਲੈਣ-ਦੇਣ ਰਾਹੀਂ ਟੋਲ ਭੁਗਤਾਨ ਨੂੰ ਸਰਲ ਬਣਾਉਂਦੀ ਹੈ। ਉਡੀਕ ਸਮੇਂ ਨੂੰ ਘਟਾ ਕੇ, ਭੀੜ ਭੜੱਕੇ ਨੂੰ ਘਟਾ ਕੇ ਅਤੇ ਟੋਲ ਪਲਾਜ਼ਿਆਂ ਤੇ ਵਿਵਾਦਾਂ ਨੂੰ ਘੱਟ ਕਰਕੇ ਸਾਲਾਨਾ ਪਾਸ ਦਾ ਉਦੇਸ਼ ਲੱਖਾਂ ਨਿੱਜੀ ਵਾਹਨਾਂ ਮਾਲਕਾਂ ਲਈ ਇੱਕ ਤੇਜ਼ ਅਤੇ ਸੁਚਾਰੂ ਯਾਤਰਾ ਅਨੁਭਵ ਪ੍ਰਦਾਨ ਕਰਨਾ ਹੈ। ਜ਼ਿਕਰ ਇਹ ਖਾਸ ਹੈ ਕਿ ਇਹ ਪਾਸ ਨਾਨ ਕਮਰਸ਼ੀਅਲ ਜਿਸ ਤਰ੍ਹਾਂ ਕਿ ਕਾਰ, ਜੀਪ, ਵੈਨ ਦੇ ਲਈ ਹੈ, ਜੋ ਇੱਕ ਸਾਲ ਚੱਲੇਗਾ। ਇਸ ਦੇ ਨਾਲ ਹੀ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਨੈਸ਼ਨਲ ਹਾਈਵੇ ਤੇ ਭੀੜ ਘੱਟ ਹੋਵੇਗੀ ਤੇ ਪੇਮੈਂਟ ਕਰਨਾ ਵੀ ਸੌਖਾ ਹੋ ਜਾਵੇਗਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।